ਮੈਂ ਤਾਂ ਆਪਣੇ ਕੰਮ ਵਾਸਤੇ ਕਿਸ਼ਨਗੜ੍ਹ ਜਾ ਰਿਹਾ ਸੀ, ਬਿਲਕੁਲ ਸਾਡੇ ਪਿੰਡ ਦੇ ਹਾਂਜੀ ਨਿਕਲਦੇ ਪਏ ਸੀ ਇੱਥੋਂ, ਤੇ ਬਿਆਸ ਪਿੰਡ ਦੇ ਦੋ ਆਪਣੇ ਹੋਰ ਸੱਜਣ ਸੀਗੇ, ਸਰਦਾਰ ਬਲਵੀਰ ਸਿੰਘ ਜੀ ਔਰ ਸਰਦਾਰ ਗੁਰਪ੍ਰੀਤ ਸਿੰਘ ਜੀ।
ਤੋਂ ਨਿਕਲਦੇ ਪਏ ਸੀ।
ਉਹਨਾਂ ਨੇ ਵੀ ਗ- ਕਾਰ ਰੋਕ ਲਈ ਸਾਨੂੰ ਦੇਖ ਕੇ ਔਰ ਮੈਨੂੰ ਵੀ ਇਸ਼ਾਰਾ ਕੀਤਾ ਵੀ ਜੇ ਜਲਦੀ ਦਵਾਓ ਵੀ ਆਪਣੇ ਕੋਈ ਮਤਲਬ ਸੜਕ ਦੇ ਵਿੱਚ ਡਿੱਗਿਆ ਪਿਆ।
ਹੂੰ। ਅੱਛਾ, ਪਛਾਣ ਨਹੀਂ ਪਹਿਲਾਂ ਹੋਈ ਕਿ ਫੌਜਾ ਸਿੰਘ ਨੇ?
ਪਹਿਲਾਂ ਨਹੀਂ ਪਛਾਣ ਆਈ ਕਿਉਂਕਿ ਉਹਨਾਂ ਦਾ ਜਿਹੜਾ ਚਿਹਰਾ ਸੀ ਉਹ ਸੜਕ ਦੇ ਏਦਾਂ ਥੱਲੇ ਡਿੱਗਿਆ ਹੋਇਆ ਸੀ। ਸੜਕ Cross ਕਰ ਰਹੇ ਸੀ ਜੋ ਗੱਡੀ ਨੇ ਹਿੱਟ ਕੀਤਾ ਉਹਨਾਂ ਨੂੰ। ਉਹ ਜਦੋਂ ਸੱਤ ਅੱਠ ਫੁੱਟ ਹਾਈਟ ਤੋਂ ਡਿੱਗੇ ਆ ਤਾਂ ਮੂੰਹ ਭਾਨੇ ਥੱਲੇ ਡਿੱਗੇ ਆ, ਤੇ ਉਹਨਾਂ ਦਾ ਜਿਹੜਾ ਸਿਰ ਤੇ ਦੋ ਤਿੰਨ ਜਗ੍ਹਾ ਤੇ ਸੱਟ ਲੱਗ ਚੁੱਕੀ ਸੀ, ਜਿਹਨਾਂ ਬਲੀਡਿੰਗ ਕਾਫੀ ਹੋਈ ਸੀ ਜਦੋਂ ਅਸੀਂ ਲੈ ਕੇ ਗਏ ਆ।
ਅੱਛਾ।
ਚੂਲੇ ਵਿੱਚ ਵੀ ਉਹਦੇ ਵਿੱਚ ਫ੍ਰੈਕਚਰ ਦੱਸ ਰਹੇ ਸੀ ਔਰ ਪਸਲੀਆਂ ਵੀ ਕਹਿੰਦੇ ਟੁੱਟ ਚੁੱਕੀਆਂ ਡਾਕਟਰ ਸਾਹਿਬ।
ਹੂੰ।
ਜਦੋਂ ਜੋ ਟ੍ਰੀਟਮੈਂਟ ਚੱਲ ਰਿਹਾ ਸੀ, ਅਸੀਂ ਮੌਕੇ ਤੇ ਮੌਜੂਦ ਸੀ ਅੰਦਰ ਹਸਪੀਟਲ ਦੇ ਵਿੱਚ, ਤੇ ਔਰ ਉਹਨਾਂ ਦੀ ਜੋ ਕੰਡੀਸ਼ਨ ਸੀ ਉਹ ਠੀਕ ਸੀ।
ਅੱਛਾ। ਚੌਦਾਂ ਤਰੀਕ ਰਾਤ ਨੌਂ ਵਜੇ ਖਬਰ ਆਉਂਦੀ ਹੈ ਫੌਜਾ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਕੱਲ ਬੀਤੇ ਦਿਨ ਜਿਹੜਾ ਹੈ ਕਿ ਦੁਪਹਿਰ ਤਿੰਨ ਵਜੇ ਇਸੇ ਥਾਂ ਦੇ ਉੱਤੇ ਜਿਹੜਾ ਹੈ ਕਿ ਉਹ ਫੌਜਾ ਸਿੰਘ ਹੋਰਾਂ ਦਾ ਜਿਹੜਾ ਹੈ ਕਿ ਉਹ ਐਕਸੀਡੈਂਟ ਹੁੰਦਾ ਵੈ। ਐਕਸੀਡੈਂਟ ਇੰਨਾ ਭਿਆਨਕ ਕਿ ਫੌਜਾ ਸਿੰਘ ਹੋਰਾਂ ਦੀ ਛਾਤੀ ਦੇ ਵਿੱਚ ਸੱਟਾਂ, ਸਿਰ ਦੇ ਵਿੱਚ ਸੱਟਾਂ ਤੇ ਮੂੰਹ ਦੇ ਉੱਤੇ ਜਿਹੜੀ ਹੈ ਕਿ ਉਹ ਸੱਟਾਂ ਲੱਗੀਆਂ। ਛੇ ਤੋਂ ਸੱਤ ਘੰਟੇ ਲਗਭਗ ਉਹਨਾਂ ਨੇ ਜਿਹੜੀ ਹੈ ਕਿ ਉਹ ਜ਼ਿੰਦਗੀ ਮੌਤ ਦੀ ਲੜਾਈ ਜਲੰਧਰ ਦੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੜੀ। ਹਾਲਾਂਕਿ ਇਹ ਵੀ ਕਹਾਣੀ ਤੁਹਾਨੂੰ ਦੱਸਾਂਗੇ ਕਿ ਫੌਜਾ ਸਿੰਘ ਹੋਰੀ ਇੱਥੇ ਕਿਵੇਂ ਪਹੁੰਚੇ। ਹਾਲਾਂਕਿ ਉਹ ਸੈਰ ਰੋਜ਼ਾਨਾ ਜਿਹੜੀ ਹੈ ਕਿ ਦੱਸਿਆ ਜਾਂਦਾ ਕਿ ਇਸੇ ਥਾਂ ਤੇ ਕਰਦੇ ਸੀ, ਪਰ ਕਦੀ ਕਦਾਈ ਜਿਹੜਾ ਕਿ ਸੜਕ ਪਾਰ ਕਰਕੇ ਸਾਹਮਣੇ ਆਪਣੇ ਪੁੱਤਰ ਦੇ ਢਾਬੇ ਤੇ ਵੀ ਜਾਂਦੇ ਸੀ। ਅਹਿਮ ਗੱਲ, ਇਸ ਵਕਤ ਮੇਰੇ ਨਾਲ ਗੁਰਪ੍ਰੀਤ ਜਿਹੜੇ ਨੇ ਕਿ ਇਸ ਵਕਤ ਮੌਜੂਦ ਨੇ, ਜੋ ਫੌਜਾ ਸਿੰਘ ਹੋਰਾਂ ਨੂੰ ਹਸਪੀਟਲ ਲੈ ਕੇ ਗਏ। ਗੁਰਪ੍ਰੀਤ ਸਿੰਘ, ਜਦੋਂ ਸਭ ਤੋਂ ਪਹਿਲਾਂ ਤਾਂ ਮੈਂ ਜਾਣਨੀ ਚਾਹਾਂਗਾ ਕਿ ਤੁਹਾਨੂੰ ਜਾਣਕਾਰੀ ਕਿੱਦਾਂ ਮਿਲਦੀ ਹੈ ਕਿ ਫੌਜਾ ਸਿੰਘ ਹੋਰਾਂ ਦਾ ਐਕਸੀਡੈਂਟ ਹੋਇਆ?
ਮੈਂ ਤਾਂ ਆਪਣੇ ਕੰਮ ਵਾਸਤੇ ਕਿਸ਼ਨਗੜ੍ਹ ਜਾ ਰਿਹਾ ਸੀ, ਬਿਲਕੁਲ ਸਾਡੇ ਪਿੰਡ ਦੇ ਹਾਂਜੀ ਨਿਕਲਦੇ ਪਏ ਸੀ ਇੱਥੋਂ, ਤੇ ਬਿਆਸ ਪਿੰਡ ਦੇ ਦੋ ਆਪਣੇ ਹੋਰ ਸੱਜਣ ਸੀਗੇ, ਸਰਦਾਰ ਬਲਵੀਰ ਸਿੰਘ ਜੀ ਔਰ ਸਰਦਾਰ ਗੁਰਪ੍ਰੀਤ ਸਿੰਘ ਜੀ।
ਤੋਂ ਨਿਕਲਦੇ ਪਏ ਸੀ।
ਉਹਨਾਂ ਨੇ ਵੀ ਗ- ਕਾਰ ਰੋਕ ਲਈ ਸਾਨੂੰ ਦੇਖ ਕੇ ਔਰ ਮੈਨੂੰ ਵੀ ਇਸ਼ਾਰਾ ਕੀਤਾ ਵੀ ਜੇ ਜਲਦੀ ਦਵਾਓ ਵੀ ਆਪਣੇ ਕੋਈ ਮਤਲਬ ਸੜਕ ਦੇ ਵਿੱਚ ਡਿੱਗਿਆ ਪਿਆ।
ਹੂੰ। ਅੱਛਾ, ਪਛਾਣ ਨਹੀਂ ਪਹਿਲਾਂ ਹੋਈ ਕਿ ਫੌਜਾ ਸਿੰਘ ਨੇ?
ਪਹਿਲਾਂ ਨਹੀਂ ਪਛਾਣ ਆਈ ਕਿਉਂਕਿ ਉਹਨਾਂ ਦਾ ਜਿਹੜਾ ਚਿਹਰਾ ਸੀ ਉਹ ਸੜਕ ਦੇ ਏਦਾਂ ਥੱਲੇ ਡਿੱਗਿਆ ਹੋਇਆ ਸੀ।
ਮੁੱਦੇ ਮੂੰਹ।
ਹਾਂ, ਆਖਰ ਉੱਤੇ ਸੱਟ ਜਿਹੜੀ ਲੱਗੀ ਹੈ ਜਦੋਂ ਉਹਨਾਂ ਨੂੰ ਗੱਡੀ ਨੇ ਹਿੱਟ ਕੀਤਾ ਆ, ਜਿਹੜੀ ਭੋਗਪੁਰ ਸਾਈਡ ਤੋਂ ਗੱਡੀ ਆ ਰਹੀ ਸੀ, ਕਿਉਂਕਿ ਇਹ ਸੜਕ Cross ਕਰ ਰਹੇ ਸੀ ਜੋ ਗੱਡੀ ਨੇ ਹਿੱਟ ਕੀਤਾ ਉਹਨਾਂ ਨੂੰ।
ਹਾਂ। ਅੱਛਾ। ਹਾਂ।
ਉਹ ਜਦੋਂ ਸੱਤ ਅੱਠ ਫੁੱਟ ਹਾਈਟ ਤੋਂ ਡਿੱਗੇ ਆ ਤਾਂ ਮੂੰਹ ਭਾਨੇ ਥੱਲੇ ਡਿੱਗੇ ਆ, ਤੇ ਉਹਨਾਂ ਦਾ ਜਿਹੜਾ ਸਿਰ ਤੇ ਦੋ ਤਿੰਨ ਜਗ੍ਹਾ ਤੇ ਸੱਟ ਲੱਗ ਚੁੱਕੀ ਸੀ, ਜਿਹਨਾਂ ਬਲੀਡਿੰਗ ਕਾਫੀ ਹੋਈ ਸੀ ਜਦੋਂ ਅਸੀਂ ਲੈ ਕੇ ਗਏ ਆ।
ਅੱਛਾ। ਹਾਂ, ਖੂਨ ਦੇ ਵੀ ਨਿਸ਼ਾਨ ਬਹੁਤ ਇੱਥੇ ਭੈੜੇ ਨੇ।
ਹਾਂਜੀ ਹਾਂਜੀ, ਬਿਲਕੁਲ ਸੜਕ ਦੇ ਬਿਲਕੁਲ ਵਿਚਕਾਰ।
ਹਾਲਾਂਕਿ ਹੁਣ ਜ਼ਰੂਰ ਆ ਮੀਂਹ ਪਿਆ ਹੋਇਆ, ਗਿੱਲੀ ਹੈ ਸੜਕ। ਹਾਂ।
ਹਾਂਜੀ ਹਾਂਜੀ, ਤੇ ਉੱਥੇ ਅਸੀਂ ਲੈ ਕੇ ਗਏ, ਤਕਰੀਬਨ ਆਪਣੀ ਕਾਰ ਦੇ ਵਿੱਚ ਹੀ ਲੈ ਗਏ ਚੱਕ ਕੇ, ਤੇ ਤਕਰੀਬਨ ਢਾਈ ਤਿੰਨ ਘੰਟੇ ਇਲਾਜ ਚੱਲਿਆ ਔਰ ਉਹਨਾਂ ਦੀ ਜੋ ਸਿਚੁਏਸ਼ਨ ਸੀ ਉਹ ਉਹ ਵੀ ਠੀਕ ਸੀ,
ਜਦੋਂ ਤੁਸੀਂ ਇਹਨਾਂ ਨੂੰ ਇੱਥੋਂ ਸੜਕ ਤੋਂ ਚੱਕਿਆ, ਗੱਡੀ 'ਚ ਪਾਇਆ, ਹੋਸ਼ 'ਚ ਸੀਗੇ?
ਹੋਸ਼ 'ਚ ਸੀ।
ਗੱਲ ਹੋਈ? ਗੱਲ ਹੋਈ?
ਹਸਪੀਟਲ ਦੇ ਵਿੱਚ ਵੀ ਨਹੀਂ, ਗੱਲਬਾਤ ਨਹੀਂ ਕਰਦੇ ਸੀ ਇਹ। ਉਹਨਾਂ ਨੂੰ ਇੱਕ ਤਾਂ ਉੱਚੀ ਸੁਣਦਾ ਸੀ ਔਰ ਅਸੀਂ ਬੁਲਾਉਂਦੇ ਸੀ, ਉਸ ਵੇਲੇ ਨਹੀਂ ਸੀ ਕੁਝ ਪਤਾ ਲੱਗਦਾ, ਘਬਰਾ ਚੁੱਕੇ ਸੀ।
ਹਾਂ। ਅੱਖਾਂ ਖੁੱਲੀਆਂ ਹੋਈਆਂ ਸਰ?
ਹਾਂ, ਅੱਖਾਂ ਖੁੱਲੀਆਂ ਸੀ, ਹਸਪੀਟਲ ਲੈ ਕੇ ਗਏ, ਜਿਹੜਾ ਬਲੱਡ ਆ ਉਹ ਅੱਖਾਂ ਦੇ ਮਤਲਬ ਉੱਪਰਲੀ ਸਾਈਡ ਤੇ ਆ ਚੁੱਕਾ ਸੀ ਉਹਨਾਂ ਦੇ ਕਾਫੀ।
ਹਾਂ, ਉੱਤਰ ਆਇਆ ਸੀਗਾ, ਸਿਰ ਤੋਂ ਉੱਤਰ ਆਇਆ ਸੀ ਬਲੱਡ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਉਹਨਾਂ ਦੇ ਸਿਰ ਵਿੱਚ ਦੋ ਤਿੰਨ ਜਗ੍ਹਾ ਤੇ ਸੱਟ ਵੱਜ ਚੁੱਕੀ ਸੀ ਜਦੋਂ ਡਿੱਗੇ ਆ।
ਛਾਤੀ 'ਚ ਵੀ ਕਹਿੰਦੇ ਗੁੱਝੀਆਂ ਸੱਟਾਂ ਵੱਜੀਆਂ।
ਪਰ ਹਾਂਜੀ, ਗੁੱਜੀਆਂ, ਜਿਹੜਾ ਚੂਲੇ ਵਿੱਚ ਵੀ ਉਹਦੇ ਵਿੱਚ ਫ੍ਰੈਕਚਰ ਦੱਸ ਰਹੇ ਸੀ ਔਰ ਪਸਲੀਆਂ ਵੀ ਕਹਿੰਦੇ ਟੁੱਟ ਚੁੱਕੀਆਂ ਡਾਕਟਰ ਸਾਹਿਬ।
ਹੂੰ।
ਜਦੋਂ ਜੋ ਟ੍ਰੀਟਮੈਂਟ ਚੱਲ ਰਿਹਾ ਸੀ, ਅਸੀਂ ਮੌਕੇ ਤੇ ਮੌਜੂਦ ਸੀ ਅੰਦਰ ਹਸਪੀਟਲ ਦੇ ਵਿੱਚ ਤੇ ਔਰ ਉਹਨਾਂ ਦੀ ਜੋ ਕੰਡੀਸ਼ਨ ਸੀ ਉਹ ਠੀਕ ਸੀ।
ਅੱਛਾ। ਅੱਛਾ।
ਇਹ ਤਾਂ ਅਚਾਨਕ ਸਾਨੂੰ ਛੇ ਸਵਾ ਛੇ।
ਹਾਰਟ ਬੀਟ ਠੀਕ ਸੀਗੀ, ਬੀਪੀ ਵਗੈਰਾ ਸਭ ਠੀਕ ਸੀਗਾ?
ਹਾਂਜੀ ਹਾਂਜੀ, ਉਹ ਕਹਿੰਦੇ ਠੀਕ ਹੈ ਵੀ ਦੋ ਤਿੰਨ ਦਿਨ ਆਪਾਂ ਰੱਖਾਂਗੇ ਤਾਂ ਇਹ ਠੀਕ ਹੋ ਜਾਣਾ ਇਹਨਾਂ ਨੇ।
ਠੀਕ ਹੈ।
ਤੇ ਉਹ ਸਾਨੂੰ ਛੇ ਸਵਾ ਛੇ ਵਜੇ ਮਤਲਬ ਪਤਾ ਚੱਲ ਰਿਹਾ ਵੀ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ।
ਕਿ Fauja Singh ਹੋਰਾਂ ਦਾ ਕਦੀ ਕਿਸੇ ਨੇ ਤਾਂ ਸੋਚਿਆ ਨਹੀਂ ਕਿ ਇਸ ਤਰੀਕੇ ਨਾਲ, ਕਿਉਂਕਿ ਜਿਸ ਵਿਅਕਤੀ ਨੂੰ ਬਿਮਾਰੀ ਨਹੀਂ ਹਰਾ ਪਾਈ, ਇਸ ਸੜਕ ਹਾਦਸੇ ਦੇ ਵਿੱਚ ਉਹਨਾਂ ਦੀ ਜਾਨ ਚਲੀ ਗਈ।
ਬਿਲਕੁਲ ਹੀ ਬਿਲਕੁਲ, ਸਾਡਾ ਜਿਹੜਾ ਬਿਆਸ ਪਿੰਡ ਨਾਮ ਹੈ ਜ਼ਿਲ੍ਹਾ ਜਲੰਧਰ ਦਾ, ਉਹ ਸਰਦਾਰ Fauja Singh ਜੀ ਦੇ ਨਾਮ ਦੇ ਨਾਲ ਹੀ ਜਾਣਿਆ ਜਾਂਦਾ ਔਰ ਪੂਰੇ ਇੰਟਰਨੈਸ਼ਨਲ ਲੈਵਲ ਤੱਕ ਸਾਡੇ ਜਿਹੜੇ ਆ ਉਸ ਸਾਰੀ ਦੁਨੀਆ ਨੂੰ ਪਤਾ ਲੱਗ ਚੁੱਕਾ ਆ ਔਰ ਤਕਰੀਬਨ ਪੰਜਾਹ ਤੋਂ ਸੱਠ ਨਿਊਜ਼ ਚੈਨਲ ਸਾਡੇ ਕੋਲ ਪਹੁੰਚੇ ਆ।
ਬਿਲਕੁਲ। ਹੂੰ, ਬਿਲਕੁਲ ਠੀਕ ਹੈ। ਹੂੰ, ਕਦੀ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਉਹ ਇਸ ਪਿੰਡ ਨੂੰ ਵੀ ਪਿਆ, ਪਰਿਵਾਰ ਨੂੰ ਤਾਂ ਪਿਆ ਹੀ ਪਿਆ ਹੈ।
ਔਰ ਬਿਲਕੁਲ ਹੀ ਬਿਲਕੁਲ ਸ- ਬਿਲਕੁਲ ਜੀ ਬਿਲਕੁਲ, ਬੜੇ ਹਸਮੁਖ ਸੀ ਔਰ ਬੱਚਿਆਂ ਨੂੰ ਵੀ ਖੇਡਾਂ ਪ੍ਰਤੀ ਉਤਸ਼ਾਹਿਤ ਕਰਦੇ ਰਹਿੰਦੇ ਸੀ।
ਬਿਲਕੁਲ ਠੀਕ। ਬਹੁਤ ਧੰਨਵਾਦ ਗੱਲਬਾਤ ਕਰਨ ਲਈ।
Thank you.
ਗੁਰਪ੍ਰੀਤ, ਜੋ ਕਿ Fauja Singh ਹੋਰਾਂ ਨੂੰ ਹਸਪੀਟਲ ਲੈ ਕੇ ਗਏ, ਦੱਸਿਆ ਕਿਸ ਤਰੀਕੇ ਨਾਲ ਹਾਦਸਾ ਹੋਇਆ ਤੇ ਹਾਲਾਤ ਕਿਸ ਤਰੀਕੇ ਨਾਲ ਜਿਹੜਾ ਹੈ ਕਿ Fauja Singh ਹੋਰਾਂ ਦੇ ਸੀਗੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC News, Jalandhar.